ਜ਼ਰਾ ਸੋਚੋ, ਪੰਜਾਬ ਵਰਗੇ ਸੂਬੇ ਦੀ ਇੱਕ ਸਮੇਂ ਪਹਿਚਾਨ ਕੀ ਸੀ? ਮਿਹਨਤੀ ਕਿਸਾਨ, ਹਰੇ ਭਰੇ ਖੇਤ ਅਤੇ ਖੁਸ਼ਹਾਲੀ ਦਾ ਪ੍ਰਤੀਕ। ਇਹੀ ਸੀ ਨਾ ਪੰਜਾਬ ਦੀ ਪਹਿਚਾਨ? ਤੇ ਹੁਣ ਕੀ ਹੈ? ਇਸੇ ਹੀ ਪੰਜਾਬ ਦੀ ਪਹਿਚਾਨ, ਇਹ ਵੀ ਜ਼ਰਾ ਸੋਚ ਲਓ। ਪੰਜਾਬ ਜੋ ਇੱਕ ਸਮੇਂ ਦੇਸ਼ ਦਾ ਢਿੱਡ ਭਰਦਾ ਸੀ, ਅੱਜ ਖੁਦ ਬੇਵਸ ਹੈ ਤੇ ਕਰਜ਼ੇ ਦੇ ਬੋਝ ਹੇਠ ਦੱਬਿਆ ਹੋਇਆ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਆਏ ਦਿਨ ਅਸੀਂ ਤੁਹਾਨੂੰ ਇਸ ਬਾਰੇ ਰੂਬਰੂ ਕਰਵਾਉਂਦੇ ਹਾਂ, ਪਰ ਅੱਜ ਅਸੀਂ ਤੁਹਾਨੂੰ ਇਸ ਬਾਰੇ ਇਸ ਲਈ ਰੂਬਰੂ ਕਰਵਾ ਰਹੇ ਹਾਂ ਕਿਉਂਕਿ ਹਾਲ ਹੀ 'ਚ ਨੀਤੀ ਆਯੋਗ ਦੀ ਇੱਕ ਤਾਜ਼ਾ ਰਿਪੋਰਟ ਆਈ ਹੈ, ਜੋ ਕਹਿੰਦੀ ਹੈ ਕਿ ਪੰਜਾਬ ਦੀ ਆਰਥਿਕ ਹਾਲਤ ਇੰਨੀ ਮਾੜੀ ਹੈ ਕਿ ਪੂਰੇ ਦੇਸ਼ ਵਿੱਚ ਸਭ ਤੋਂ ਹੇਠਲੇ ਦਰਜੇ ਤੇ ਆ। ਹਾਂ, ਉਹੀ ਪੰਜਾਬ ਜਿਸ ਨੇ ਹਰੀ ਕ੍ਰਾਂਤੀ ਰਾਹੀਂ ਦੇਸ਼ ਨੂੰ ਆਤਮ ਨਿਰਭਰ ਬਣਾਇਆ, ਅੱਜ ਕਰਜ਼ੇ ਦੇ ਬੋਝ ਹੇਠ ਦੱਬਿਆ ਹੋਇਆ ਹੈ। ਹੈ ਨਾ ਇਹ ਖਬਰ ਹੈਰਾਨ ਕਰਨ ਵਾਲੀ? ਇਹ ਤਾਂ ਸਿਰਫ ਸ਼ੁਰੂਆਤ ਹੈ। ਆਓ ਇਸ ਖਬਰ ਬਾਰੇ ਤੁਹਾਨੂੰ ਹੁਣ ਵਿਸਤਾਰ ਨਾਲ ਦੱਸਦੇ ਹਾਂ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਨੀਤੀ ਆਯੋਗ ਨੇ ਸ਼ੁੱਕਰਵਾਰ ਨੂੰ 18 ਸੂਬਿਆਂ ਦਾ ਫਿਸਕਲ ਹੈਲਥ ਇੰਡੈਕਸ ਭਾਵ ਵਿੱਤੀ ਸਿਹਤ ਸੂਚਕਾਂਕ ਜਾਰੀ ਕੀਤਾ। ਰਿਪੋਰਟ ਵਿੱਚ ਸੂਬਿਆਂ ਨੂੰ ਉਹਨਾਂ ਦੀ ਵਿੱਤੀ ਸਿਹਤ, ਕਰਜ਼ਾ ਪ੍ਰਬੰਧਨ ਅਤੇ ਖਰਚ ਦੀ ਗੁਣਵੱਤਾ ਦੇ ਆਧਾਰ ਤੇ ਦਰਜਾ ਦਿੱਤਾ ਗਿਆ। ਇਸ ਰਿਪੋਰਟ 'ਚ ਪੰਜਾਬ 10.7 ਅੰਕਾਂ ਨਾਲ ਆਖਰੀ ਸਥਾਨ ਤੇ ਹੈ। ਦੱਸ ਦਈਏ ਕਿ ਇਸ ਰਿਪੋਰਟ ਵਿੱਚ ਪੰਜ ਮੁੱਖ ਪਹਿਲੂਆਂ ਤੇ ਸੂਬਿਆਂ ਦਾ ਮੁਲਾਂਕਣ ਕੀਤਾ ਗਿਆ। ਸਭ ਤੋਂ ਪਹਿਲਾਂ, ਸਰਕਾਰੀ ਖਰਚ ਕਿੰਨਾ ਕੁ ਗੁਣਾਤਮਕ ਹੈ। ਦੂਜਾ, ਸਰਕਾਰ ਕਿੰਨੀ ਆਮਦਨ ਕਮਾ ਰਹੀ ਹੈ। ਤੀਜਾ, ਕਿ ਸਰਕਾਰ ਨੇ ਆਰਥਿਕ ਅਨੁਸ਼ਾਸਨ ਬਣਾ ਕੇ ਰੱਖਿਆ। ਚੌਥਾ, ਕਰਜ਼ੇ ਦਾ ਪ੍ਰਬੰਧਨ ਕਿਵੇਂ ਕੀਤਾ ਜਾ ਰਿਹਾ ਹੈ। ਪੰਜਵਾਂ, ਕਰਜ਼ੇ ਦੀ ਸਥਿਰਤਾ ਕੀ ਹੈ। ਤਾਂ ਸੁਣਿਆ ਤੁਸੀਂ, ਇਹਨਾਂ ਸਾਰੇ ਪਹਿਲੂਆਂ ਦੇ ਆਧਾਰ ਤੇ ਸੂਬਿਆਂ ਦਾ ਮੁਲਾਂਕਣ ਕੀਤਾ ਗਿਆ ਤੇ ਹੁਣ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਬ ਹਰ ਖੇਤਰ ਵਿੱਚ ਬੁਰੀ ਤਰ੍ਹਾਂ ਅਸਫਲ ਰਿਹਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਇਹ ਸਥਿਤੀ ਪੈਦਾ ਕਿਉਂ ਹੋਈ ਹੈ। ਇਸ ਸਥਿਤੀ ਦੇ ਪੈਦਾ ਹੋਣ ਦਾ ਮੁੱਖ ਕਾਰਨ ਮੁਫਤ ਬਿਜਲੀ ਸਕੀਮਾਂ, ਕਰਜ਼ਾ ਮਾਫੀ ਦੇ ਵੱਡੇ ਐਲਾਨ ਅਤੇ ਬੇਸਮਝੀ ਨਾਲ ਕਰਜ਼ਾ ਲੈਣਾ। ਇਹ ਕਦਮ ਭਾਵੇਂ ਲੋਕਾਂ ਨੂੰ ਲੁਭਾਉਣ ਲਈ ਚੁੱਕੇ ਗਏ ਹੋਣ, ਪਰ ਅਸਲੀਅਤ ਵਿੱਚ ਇਹਨਾਂ ਨੇ ਪੰਜਾਬ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਦਿੱਤਾ ਹੈ। ਰਿਪੋਰਟ ਦਰਸਾਉਂਦੀ ਹੈ ਕਿ ਪੰਜਾਬ ਆਪਣੀ ਆਮਦਨ ਦਾ 20% ਤੋਂ ਵੱਧ ਹਿੱਸਾ ਸਿਰਫ ਕਰਜ਼ਿਆਂ ਦੇ ਵਿਆਜ ਦਾ ਭੁਗਤਾਨ ਕਰਨ ਤੇ ਖਰਚ ਕਰਦਾ ਹੈ। ਜ਼ਰਾ ਸੋਚੋ, ਜਦੋਂ ਪੈਸਾ ਵਿਆਜ ਦੇਣ ਤੇ ਖਰਚ ਹੋ ਜਾਵੇਗਾ ਤਾਂ ਵਿਕਾਸ ਲਈ ਪੈਸਾ ਕਿੱਥੋਂ ਆਵੇਗਾ? ਤਾਂ ਚਲੋ ਹੁਣ ਇੱਕ ਇੱਕ ਕਰਕੇ ਸਾਰਿਆਂ ਤੇ ਗੌਰ ਕਰਦੇ ਹਾਂ। ਪਹਿਲਾ, ਪੰਜਾਬ ਸਰਕਾਰ ਕਹਿੰਦੀ ਹੈ ਮੁਫਤ ਬਿਜਲੀ, ਮੁਫਤ ਪਾਣੀ, ਸਭ ਕੁਝ ਮੁਫਤ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਮੁਫਤ ਚੀਜ਼ਾਂ ਤੁਹਾਨੂੰ ਆਖਰਕਾਰ ਕਿੰਨੀ ਮਹਿੰਗੀ ਪੈ ਰਹੀਆਂ ਨੇ? ਪੰਜਾਬ ਸਰਕਾਰ ਨੇ ਸਿਰਫ ਮੁਫਤ ਬਿਜਲੀ ਤੇ 19,000 ਕਰੋੜ ਰੁਪਏ ਖਰਚ ਕੀਤੇ। ਇਸ ਪੈਸੇ ਨਾਲ ਕਿੰਨੇ ਸਕੂਲ ਬਣਾਏ ਜਾ ਸਕਦੇ ਸਨ, ਕਿੰਨੇ ਹਸਪਤਾਲ ਬਣਾਏ ਜਾ ਸਕਦੇ ਸਨ? ਪਰ ਨਹੀਂ, ਇਹ ਪੈਸਾ ਵੋਟ ਰਾਜਨੀਤੀ ਵਿੱਚ ਗੁਆਚ ਗਿਆ। ਕੀ ਕਿਸੇ ਨੂੰ ਸੱਚਮੁੱਚ ਮੁਫਤ ਚੀਜ਼ਾਂ ਦਾ ਫਾਇਦਾ ਹੋਇਆ ਜਾਂ ਨਹੀਂ? ਮੁਫਤ ਚੀਜ਼ਾਂ ਦਾ ਇਹ ਬਰਫੀਲਾ ਸੁਪਨਾ ਸਿਰਫ ਸਿਆਸਤਦਾਨਾਂ ਦੀਆਂ ਜੇਬਾਂ ਭਰਨ ਲਈ ਸੀ। ਦੂਜਾ, ਹੁਣ ਇੱਕ ਹੋਰ ਸੱਚਾਈ ਤੇ ਨਜ਼ਰ ਮਾਰਦੇ ਹਾਂ, ਰੇਤ ਮਾਫੀਆ ਤੇ ਸ਼ਰਾਬ ਮਾਫੀਆ, ਇਹ ਸਭ ਕੀ ਕਰ ਰਹੇ ਨੇ ਪੰਜਾਬ ਵਿੱਚ? ਹਰ ਸਾਲ ਰੇਤ ਮਾਫੀਆ 3000 ਕਰੋੜ ਰੁਪਏ ਲੁੱਟਦਾ ਹੈ। ਸ਼ਰਾਬ ਮਾਫੀਆ, ਜਿਸ ਦੀ ਲੁੱਟ ਤੇ ਸਰਕਾਰ ਵੱਲੋਂ ਨੇੜਿਓਂ ਨਜ਼ਰ ਨਹੀਂ ਰੱਖੀ ਜਾਂਦੀ। ਹੁਣ ਉੜੀਸਾ ਵੱਲ ਵੀ ਦੇਖ ਲੈਂਦੇ ਹਾਂ। ਇਸ ਸੂਬੇ ਨੇ ਨਾ ਸਿਰਫ 67.8 ਅੰਕਾਂ ਨਾਲ ਸਿਖਰਲਾ ਸਥਾਨ ਪ੍ਰਾਪਤ ਕੀਤਾ, ਸਗੋਂ ਸ਼ਾਨਦਾਰ ਆਰਥਿਕ ਪ੍ਰਬੰਧਨ ਦੀ ਇੱਕ ਉਦਾਹਰਣ ਵੀ ਕਾਇਮ ਕੀਤੀ ਹੈ। ਉੱਥੋਂ ਦੀ ਸਰਕਾਰ ਆਮਦਨ ਅਤੇ ਖਰਚ ਵਿਚਕਾਰ ਸੰਤੁਲਨ ਬਣਾਈ ਰੱਖਦੀ ਹੈ, ਵੱਡੇ ਪੱਧਰ ਤੇ ਪੂੰਜੀ ਨਿਵੇਸ਼ ਕੀਤੇ ਜਾ ਰਹੇ ਨੇ ਅਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕਰਜ਼ੇ ਦੀ ਵਰਤੋਂ ਸਹੀ ਢੰਗ ਨਾਲ ਕੀਤੀ ਜਾ ਰਹੀ ਹੈ। ਤਾਂ ਸਵਾਲ ਇਹ ਹੈ ਕਿ ਜੇਕਰ ਉੜੀਸਾ ਇਹ ਕਰ ਸਕਦਾ ਹੈ ਤਾਂ ਪੰਜਾਬ ਕਿਉਂ ਨਹੀਂ?
ਹੁਣ ਤੁਹਾਨੂੰ ਸੋਚਣਾ ਪਵੇਗਾ ਕਿ ਮੁਫਤ ਬਿਜਲੀ, ਕਰਜ਼ਾ ਮਾਫੀ ਅਤੇ ਲੋਕ ਲੁਭਾਊ ਯੋਜਨਾਵਾਂ ਤੁਹਾਡੇ ਸੂਬੇ ਨੂੰ ਬਚਾ ਸਕਦੀਆਂ ਨੇ? ਕੀ ਇਹ ਸਭ ਕੁਝ ਸੱਚਮੁੱਚ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰ ਰਹੇ ਨੇ, ਜਾਂ ਫਿਰ ਅੱਜ ਦੀਆਂ ਸਮੱਸਿਆਵਾਂ ਨੂੰ ਟਾਲਣ ਲਈ ਤੁਹਾਡੇ ਕੱਲ੍ਹ ਨੂੰ ਗਿਰਵੀ ਰੱਖਿਆ ਜਾ ਰਿਹਾ ਹੈ? ਨੀਤੀ ਆਯੋਗ ਦੀ ਇਹ ਰਿਪੋਰਟ ਇੱਕ ਚੇਤਾਵਨੀ ਹੈ। ਪੰਜਾਬ ਦਾ ਵਿੱਤੀ ਸੰਕਟ ਸਿਰਫ ਸਰਕਾਰਾਂ ਦੀ ਅਸਫਲਤਾ ਦਾ ਨਤੀਜਾ ਨਹੀਂ ਹੈ, ਸਾਡੀ ਚੁੱਪੀ ਦਾ ਵੀ ਨਤੀਜਾ ਹੈ। ਅੱਜ ਸਮਾਂ ਹੈ ਆਪਣੀਆਂ ਅੱਖਾਂ ਖੋਲ੍ਹਣ ਦਾ, ਸਰਕਾਰਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਉਣ ਦਾ।